ਇਹ ਧਰਨਾ ਇਸ ਕਰਕੇ ਲਗਾਇਆ ਗਿਆ ਕਿਉਂਕਿ ਕੱਲ ਵਿਕਾਸ ਬੱਗਾ, ਜਿਹੜਾ ਵਿਸ਼ਵ ਹਿੰਦੂ ਪਰਿਸ਼ਦ ਦਾ ਨੰਗਲ ਨਗਰ ਦਾ ਅਧਿਅਕਸ਼ ਸੀ, ਉਹਨੂੰ ਦੁਕਾਨ ਤੇ ਆ ਕੇ ਬਹੁਤ ਬੜੀ ਬੇਰਹਿਮੀ ਨਾਲ ਮਾਰ ਦਿੱਤਾ ਗਿਆ ਔਰ ਪੁਲਿਸ ਪ੍ਰਸ਼ਾਸਨ ਸੁੱਤਾ ਰਿਹਾ। ਵਿਸਾਖੀ ਦਾ ਦਿਨ ਸੀ, ਚਾਰੋਂ ਪਾਸੇ ਪੁਲਿਸ ਲੱਗੀ ਸੀ, ਲੇਕਿਨ ਹਤਿਆਰੇ ਜਿਹੜੇ ਹੈ ਆਪਣਾ ਕੰਮ ਕਰਕੇ ਚਲੇ ਗਏ। ਇਸ ਕਰਕੇ ਉਸ ਪੂਰੇ ਨੰਗਲ ਇਲਾਕੇ ਦੇ ਵਿੱਚ ਬਹੁਤ ਦਹਿਸ਼ਤ ਦਾ ਮਾਹੌਲ ਹੈ, ਸਾਰੇ ਲੋਕ ਡਰੇ ਹੋਏ ਨੇ ਔਰ ਇਸ ਚੀਜ਼ ਨੂੰ ਲੈ ਕੇ ਸਾਰੇ ਇਕੱਠੇ ਹੋ ਕੇ ਆਏ ਨੇ ਕਿ ਆਉਣੇ ਵਾਲੇ ਦਿਨਾਂ ਦੇ ਵਿੱਚ ਇਹ ਘਟਨਾਵਾਂ ਨਾ ਹੋਣ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਜਲਦੀ ਤੋਂ ਜਲਦੀ ਕਾਤਲਾਂ ਨੂੰ ਫੜ ਕੇ ਜੇਲ੍ਹ ਦੀ ਹਵਾ ਦੇ ਵਿੱਚ ਲੈ ਕੇ ਜਾਣ।
ਮੰਗ ਕਿਆ ਹੈ?
ਮੰਗ ਇਹ ਹੈ ਕਿ ਜਦ ਤੱਕ ਜਿਹੜੇ ਕਾਤਲ ਪਕੜ ਨਹੀਂ ਹੁੰਦੇ ਔਰ ਜਿਹੜੇ ਹੈ ਉਹਨਾਂ ਨੂੰ ਸਰਕਾਰੀ ਨੌਕਰੀ ਔਰ ਮੁਆਵਜ਼ਾ ਨਹੀਂ ਮਿਲਦਾ ਸਾਰੇ ਪਰਿਵਾਰ ਨੂੰ, ਕਿਉਂਕਿ ਬਹੁਤ ਗਰੀਬ ਪਰਿਵਾਰ ਹੈ, ਬੜੀ ਮਿਹਨਤ ਦੇ ਨਾਲ ਰੋਟੀ ਕਮਾ ਰਹੇ ਸੀਗੇ, ਦੋ ਕੁੜੀਆਂ ਬੇਟੀਆਂ ਹੈ। ਇਸ ਕਰਕੇ ਮੇਰੀ ਸਰਕਾਰ ਅੱਗੇ ਮੰਗ ਹੈ ਕਿ ਉਹਨਾਂ ਨੂੰ ਮੁਆਵਜ਼ਾ ਵੀ ਦਿੱਤੇ ਜਾਵੇ, ਸਰਕਾਰੀ ਨੌਕਰੀ ਵੀ ਦਿੱਤੀ ਜਾਵੇ। ਜਦ ਤੱਕ ਕਾਤਲ ਪਕੜ ਨਾ ਹੋਣ, ਸਾਡਾ ਧਰਨਾ ਇਦਾਂ ਚੱਲਦਾ ਰਹੇਗਾ।
ਕੱਲ ਨੰਗਲ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ। ਸਾਡੇ ਬੱਗਾ ਜੀ ਜਿਹੜੇ ਰੇਲਵੇ ਰੋਡ ਤੇ ਵਪਾਰ ਮੰਡਲ ਦੇ ਵਪਾਰੀ ਵੀ ਸੀਗੇ, ਸਾਡੇ ਹਿੰਦੂ ਵਿਸ਼ਵ ਪਰਿਸ਼ਦ ਦੇ ਵੀ ਸੀਗੇ, ਤੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ। ਤੇ ਇਹ ਕਦੇ ਵੀ ਐਦਾਂ ਨੰਗਲ ਸ਼ਹਿਰ ਦੇ ਵਿੱਚ ਜਦੋਂ ਅੱਤਵਾਦ ਦਾ ਟਾਈਮ ਵੀ ਸੀਗਾ, ਉਦੋਂ ਵੀ ਇਹੋ ਜਿਹੇ ਨਹੀਂ ਹੋਏ ਹਾਦਸਾ, ਕੋਈ ਇਹੋ ਜਿਹਾ ਪੀਸਫੁਲ ਏਰੀਆ ਰਿਹਾ। ਤੇ ਤੁਸੀਂ ਦੇਖਦੇ ਹੋਵੋਗੇ ਕਿ ਇੱਕ ਮਹੀਨੇ ਤੋਂ ਪਿੱਛੇ ਜਿਹੜਾ ਮਹੀਨਾ ਸਾਡਾ ਇੱਕ ਬੀਤ ਗਿਆ, ਉਹਦੇ ਵਿੱਚ ਜਿਹੜਾ ਹੈਗਾ ਰੋਜ਼ ਵਾਰਦਾਤ ਹੋ ਰਹੀ ਹੈ। ਕਦੇ ਕਿਸੇ ਦੀਆਂ ਚੈਨੀ ਖੋਹ ਲਈ, ਕਦੇ ਕਿਸੇ ਦੀਆਂ ਚੂੜੀਆਂ ਖੋਹ ਲਈਆਂ, ਕਦੇ ਕਿਸੇ ਦੀਆਂ ਬਾਲੀਆਂ ਖੋਹ ਲਈਆਂ, ਕਿਸੇ ਨੂੰ ਲੱਤਾਂ ਤੋੜਤੀਆਂ। ਇੱਕ ਮਹੀਨੇ ਤੋਂ ਕੋਈ ਵੀ ਪੁਲਿਸ ਪ੍ਰਸ਼ਾਸਕ ਨੇ ਇੱਥੇ ਕੰਮ ਨਹੀਂ ਕੀਤਾ। ਇਹ ਮੈਂ ਇਹ ਕਹਾਂਗਾ ਕਿ ਅਗਰ ਪੁਲਿਸ ਪਹਿਲਾਂ ਇਹ ਹਰਕਤ 'ਚ ਆ ਜਾਂਦੀ, ਮੈਂ ਕਹਿੰਦਾ ਵੀ ਅੱਜ ਸ਼ਾਇਦ ਇਹ ਘਟਨਾ ਨਾ ਘਟਦੀ। ਦੇਖੋ ਤੁਸੀਂ ਅੱਜ ਦੇਖੋ, ਅੱਜ ਧਰਨਾ ਦਿੱਤਾ, ਅੱਜ ਪੁਲਿਸ ਦੀ ਤਾਦਾਦ ਕਿੱਥੇ ਹੈ, ਕਿੰਨੀ ਪੁਲਿਸ ਅੱਜ ਜਿਹੜੀ ਹੈਗੀ ਧਰਨੇ ਤੇ ਲਗਾਤੀ। ਜੇ ਇਹੀ ਪੁਲਿਸ ਇੱਕ ਮਹੀਨੇ ਦੇ ਵਿੱਚ ਲਗਾਈ ਹੁੰਦੀ ਨੰਗਲ ਸ਼ਹਿਰ ਦੇ ਵਿੱਚ, ਇਹ ਹਾਦਸਾ ਨਹੀਂ ਵਾਪਰਨਾ ਸੀਗਾ। ਅੱਜ ਤੁਸੀਂ ਦੇਖਦੇ ਹੋਵੋਗੇ ਕੱਲ ਵਿਸਾਖੀ ਦਾ ਤਿਉਹਾਰ ਸੀਗਾ, ਸਾਡਾ ਵਿਸਾਖੀ ਦਾ ਤਿਉਹਾਰ ਰੌਣਕ ਹੁੰਦੀ ਸ਼ਹਿਰ ਦੇ ਵਿੱਚ। ਕੱਲ ਮੈਂ ਦੇਖਿਆ ਬਿਲਕੁਲ ਸਾਡੇ ਸ਼ਹਿਰ ਦੇ ਵਿੱਚ ਰੌਣਕ ਨਹੀਂ ਸੀਗੀ। ਸਾਡੀਆਂ ਮਾਵਾਂ, ਭੈਣਾਂ, ਧੀਆਂ ਜਿਹੜੀਆਂ ਹੈਗੀਆਂ ਬਿਲਕੁਲ ਸ਼ਹਿਰ ਦੇ ਵਿੱਚ ਨਿਕਲੀਆਂ ਨਹੀਂ, ਕੱਲ ਮੇਲਾ ਦੇਖਣ ਵੀ ਨਹੀਂ ਨਿਕਲੀਆਂ। ਇਹੋ ਜਿਹੇ ਪ੍ਰਸ਼ਾਸਕ ਨੂੰ, ਇਹੋ ਜਿਹੀ ਸਰਕਾਰ ਨੂੰ ਕੀ ਕਰਨਾ ਜਿਹੜੀ ਲੋਕਾਂ ਨੂੰ ਜਿਹੜਾ ਹੈਗਾ ਹਿਫਾਜ਼ਤ ਨਾਲ ਨਾ ਰੱਖੇ, ਲੋਕਾਂ ਦੀ ਸੁਰੱਖਿਆ ਨਾ ਕਰੇ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹੀ ਗੱਲ ਕਰਾਂਗਾ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਬੱਗੇ ਦੇ ਕਾਤਲਾਂ ਨੂੰ ਪਕੜਨਾ ਚਾਹੀਦਾ ਔਰ ਇਹਨਾਂ ਨੂੰ ਇਨਸਾਫ ਦੇਣਾ ਚਾਹੀਦਾ।
ਧਰਨੇ ਦਾ ਇਸ ਤਰ੍ਹਾਂ ਕਿ ਤੁਹਾਨੂੰ ਕੱਲ ਦੀ ਜਿਹੜੀ ਮੰਦਭਾਗੀ ਘਟਨਾ ਨੰਗਲ ਸ਼ਹਿਰ ਦੇ ਵਿੱਚ ਵਾਪਰੀ ਹੈ, ਉਹਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ, ਕਿਉਂਕਿ ਇਹ ਜੋ ਕੰਮ ਅੱਤਵਾਦ ਦੇ ਵਿੱਚ ਵੀ ਨੰਗਲ ਦੇ ਵਿੱਚ ਨਹੀਂ ਹੋਇਆ, ਉਹ ਕੰਮ ਨੰਗਲ ਦੇ ਵਿੱਚ ਇਹ ਕੱਲ੍ਹ ਹੋਇਆ। ਪਹਿਲੀ ਵਾਰ ਐਸਾ ਹੋਇਆ ਕਿ ਸ਼ਰੇਆਮ ਬਾਜ਼ਾਰ ਦੇ ਵਿੱਚ ਆ ਕੇ ਬੰਦੇ ਨੂੰ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ। ਔਰ ਇਸ ਗੱਲ ਦੇ ਨਾਲ ਜਿੱਥੇ ਸਾਡਾ ਉਹ ਨੌਜਵਾਨ ਸਾਥੀ ਸ਼ਹੀਦ ਹੋਇਆ, ਉੱਥੇ ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ ਇਸ ਗੱਲ ਦਾ ਬਹੁਤ ਡਰ ਹੈ ਔਰ ਬੜੇ ਭੈ ਦੇ ਵਿੱਚ ਲੋਕ ਹੈਗੇ ਨੇ ਸਾਡੇ ਇੱਥੋਂ ਦੇ ਨੰਗਲ ਦੇ ਇਲਾਕੇ ਦੇ ਲੋਕ ਕਿ ਜੋ ਇਹ ਘਟਨਾ ਵਾਪਰੀ ਹੈ। ਉਸੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਧਰਨਾ ਜਿਹੜਾ ਕੱਲ੍ਹ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਨੰਗਲ ਦੀ ਬਣੀ ਸੀਗੀ, ਜਿਹਦੇ ਵਿੱਚ ਸਾਰੀਆਂ ਪਾਰਟੀਆਂ, ਜਿਹਦੇ ਵਿੱਚ ਕਾਂਗਰਸ, ਬੀਜੇਪੀ ਔਰ ਅਕਾਲੀ ਦਲ, ਆਪਣਾ ਕਾਮਰੇਡ, ਸੀਪੀਐਮ, ਸੀਪੀਆਈ ਸਾਰੇ ਉਸ ਦੇ ਵਿੱਚ ਸ਼ਾਮਲ ਸੀਗੇ। ਉਸ ਦੇ ਵਿੱਚ ਇਹ ਫੈਸਲਾ ਕੀਤਾ ਸੀਗਾ ਕਿ ਅਸੀਂ ਇਹ ਕੱਲ੍ਹ ਧਰਨਾ ਇੱਥੇ ਦੇਵਾਂਗੇ ਔਰ ਜਿਹੜੀ ਅਗਲੀ ਵਿਉਂਤਬੰਦੀ ਹੈ ਇੱਥੋਂ ਤੋਂ ਬਾਅਦ ਹੀ ਤੈਅ ਕੀਤੀ ਜਾਏਗੀ ਕਿ ਅਸੀਂ ਕੀ ਕਰਨਾ ਹੈ। ਹਾਂ, ਮੰਗਾਂ ਦੇ ਵਿੱਚ ਇਸ ਤਰ੍ਹਾਂ ਕਿ ਸਾਡੀ ਸਭ ਤੋਂ ਮੇਨ ਮੰਗ ਜਿਹੜੀ ਹੈ ਕਿ ਇਹ ਜਿਹੜੇ ਕਾਤਲ ਹੈ ਬੱਗੇ ਦੇ, ਉਹਨਾਂ ਨੂੰ ਪੁਲਿਸ ਅਰੈਸਟ ਕਰੇ, ਅਰੈਸਟ ਕਰਕੇ ਉਹਨਾਂ ਨੂੰ ਜੋ ਢੁਕਵੀਂ ਸਜ਼ਾ ਉਹ ਦਿਵਾਉਣ ਦੀ ਕੋਸ਼ਿਸ਼ ਕਰੇ। ਜਦੋਂ ਤੱਕ ਉਹ ਕਾਤਲ ਪਕੜੇ ਨਹੀਂ ਜਾਂਦੇ, ਉਦੋਂ ਤੱਕ ਸਾਡੀ ਅਗਲੀ ਮੰਗ ਕੋਈ ਨਹੀਂ ਹੈ। ਪਰਿਵਾਰ ਦੀ ਅਜੇ ਤੱਕ ਕੋਈ ਮੰਗ ਨਹੀਂ ਹੈ। ਉਹਨਾਂ ਦੀ ਵੀ ਮੇਨ ਮੰਗ ਇਹੀ ਹੈ ਕਿ ਜਿਹੜੇ ਉਹਨਾਂ ਦੇ ਬੇਟੇ ਦੇ ਕਾਤਲ ਹੈ, ਉਹਨਾਂ ਦੇ ਬੱਚੇ ਦੇ ਕਾਤਲ ਹੈ, ਉਹਨਾਂ ਨੂੰ ਪੁਲਿਸ ਅਰੈਸਟ ਕਰੇ, ਕਿਉਂਕਿ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਹੈ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਪਿਛਲੇ 3 ਮਹੀਨਿਆਂ ਤੋਂ ਇੱਥੇ ਨੰਗਲ ਦੇ ਵਿੱਚ ਰੋਜ਼ ਸਨੈਚਿੰਗ, ਰੋਜ਼ ਇਹ ਲੁੱਟ, ਰੋਜ਼ ਦੀਆਂ ਹੋਰ ਵਾਰਦਾਤਾਂ ਇੱਥੇ ਹੋ ਰਹੀਆਂ ਤੁਹਾਡੇ ਸਾਹਮਣੇ ਸ਼ਰੇਆਮ। ਜਿਹੜੇ ਕਿਸੇ ਦੇ ਕੰਗਣ ਲਾਹ ਲਏ ਜਾਂਦੇ, ਕਿਸੇ ਦੀਆਂ ਬਾਲੀਆਂ ਲਾਹ ਲਈ ਜਾਂਦੀਆਂ, ਕਿਸੇ ਦੀਆਂ ਚੇਨ ਸਨੈਚਿੰਗ ਕੀਤੀ ਜਾ ਰਹੀ, ਉਹ ਤੁਹਾਡੇ ਸਾਰਾ ਕੁਝ ਸਾਹਮਣੇ ਹੈ। ਲੇਕਿਨ ਪੁਲਿਸ ਦੀ ਜਿਹੜੀ ਨੀਂਦ ਹੈ ਉਹ ਜਾਗੇ ਨਹੀਂ ਪੁਲਿਸ ਵਾਲੇ। ਪੁਲਿਸ ਵਾਲੇ ਸਿਰਫ ਥਾਣੇ ਤੱਕ ਮਹਿਦੂਦ ਰਹੇ, ਥਾਣੇ ਦੀ ਚਾਰ ਦੀਵਾਰੀ ਤੱਕ ਮਹਿਦੂਦ ਰਹੇ। ਅੱਗੇ ਤੁਸੀਂ ਦੇਖਦੇ ਹੁੰਦੇ ਸੀਗੇ ਕਿ ਰਾਤ ਨੂੰ 2-2, 3-3 ਵਜੇ ਵੀ ਪੁਲਿਸ ਦੇ ਮੋਟਰਸਾਈਕਲ, ਗੱਡੀਆਂ ਸਾਇਰਨ ਮਾਰਦੀਆਂ ਪਿੰਡਾਂ ਦੇ ਵਿੱਚ ਘੁੰਮਦੀਆਂ ਸੀਗੀਆਂ। ਲੇਕਿਨ ਮੈਂ ਜੋ ਆਪਣਾ ਤਜਰਬਾ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਪਿਛਲੇ 3 ਮਹੀਨੇ ਤੋਂ ਕੋਈ ਪੁਲਿਸ ਦੀ ਐਕਟੀਵਿਟੀ ਇਸ ਤਰ੍ਹਾਂ ਦੀ ਨਹੀਂ ਦੇਖੀ।
ਅੱਜ ਨੰਗਲ ਸ਼ਹਿਰ ਜਿਹੜਾ ਅਮਨ ਅਮਾਨ ਸੀ, ਅੱਤਵਾਦ ਦੇ ਟਾਈਮ ਵੀ ਇੱਥੇ ਹਨੇਰੀ ਦਾ ਪੱਤਾ ਨਹੀਂ ਝੁੱਲਿਆ, ਲੇਕਿਨ ਹੁਣ ਪਿਛਲੇ ਕੁਝ ਸਮੇਂ ਤੋਂ ਅੱਜ ਜਦੋਂ ਤੋਂ ਸਰਕਾਰ ਬਦਲੀ ਹੈ ਖਾਸ ਕਰਕੇ ਉਦੋਂ ਤੋਂ ਜਿਹੜੇ ਗੈਰ ਅਨਸਰ ਹੈ ਉਹ ਵੱਧਦੇ ਜਾ ਰਹੇ ਆ। ਤੁਸੀਂ ਦੇਖਿਆ ਕਿ ਕੱਲ੍ਹ ਦਿਨ ਦਿਹਾੜੇ ਜਿਹੜਾ ਇੱਕ ਨੌਜਵਾਨ ਦਾ ਜਿਹੜਾ ਆਪਣੇ ਬੱਚੇ ਪਾਲ ਰਿਹਾ ਸੀ, ਰੋਟੀ ਕਮਾ ਰਿਹਾ ਸੀ, ਜਿਹਦਾ ਕਸੂਰ ਕੋਈ ਨਹੀਂ, ਕਿਸੇ ਨਾਲ ਕੋਈ ਲੱਗ ਡਾਟ ਨਹੀਂ, ਉਹਦਾ ਸ਼ਰੇਆਮ ਕਤਲ ਹੋ ਜਾਣਾ ਸ਼ਹਿਰ ਵਾਸੀਆਂ ਲਈ, ਨੰਗਲ ਦੇ ਇਲਾਕੇ ਦੇ ਲੋਕਾਂ ਵਾਸਤੇ ਬਹੁਤ ਵੱਡੀ ਹੈ ਜਿਹੜੀ ਦੁਖਦਾਈ ਘਟਨਾ ਹੈ।
ਔਰ ਇਹਦੇ ਲਈ ਅਸੀਂ ਮੁੱਖ ਤੌਰ ਤੇ ਇਹ ਹੈ ਕਿ ਪੁਲਿਸ ਜਿਹੜੀ Punjab ਪੁਲਿਸ ਹੈ ਜਿਹੜੀ ਲੋਕਾਂ ਨੂੰ ਕੁੱਟਣ ਲਈ ਤਾਂ ਇਕੱਠੀ ਹੋ ਜਾਂਦੀ, ਜਦੋਂ ਲੋਕ ਹੱਕ ਮੰਗਦੇ ਆ ਤਾਂ ਡਾਂਗਾ ਚਲਾਉਂਦੀ ਆ, ਪਤਾ ਨਹੀਂ ਕਿੱਥੋਂ ਆ ਜਾਂਦੇ। ਲੇਕਿਨ ਜਦੋਂ ਇੱਦਾਂ ਦੇ ਅਨਸਰ ਆ ਜਿਹੜੇ ਉਹ ਅੱਜ ਹੁਣ ਕਿੰਨਾ ਲੰਬਾ ਸਮਾਂ ਹੋ ਗਿਆ ਔਰ ਕੋਈ ਵੀ ਜਿਹੜਾ ਪੁਲਿਸ ਨੂੰ ਸੂਹ ਤੱਕ ਜਿਹੜੀ ਅਜੇ ਲੱਭੀ ਨਹੀਂ, ਜਿਸ ਕਰਕੇ ਲੋਕ ਆ ਜਿਹੜੇ ਲੋਕ ਵੀ ਧਰਨਾ ਮਾਰ ਰਹੇ ਆ ਉਹ ਸੱਚੇ ਆ ਇਸ ਗੱਲੋਂ ਕਿ ਪੁਲਿਸ ਨੇ ਜਿਹੜਾ ਇਹ ਮਾਮਲਾ ਜਿਹੜਾ ਖਪਾ ਦੇਣਾ। ਇਸ ਕਰਕੇ ਜਦ ਤੱਕ ਜਿਹੜਾ ਮਾਮਲੇ ਦੀ ਨਿਰਪੱਖ ਜਿਹੜੇ ਫੜੇ ਨਹੀਂ ਜਾਂਦੇ ਦੋਸ਼ੀ, ਕੈਮਰਿਆਂ 'ਚ ਫੋਟੋ ਆ ਗਈਆਂ, ਸਾਰਾ ਕੁਛ ਹੈ, ਲੇਕਿਨ ਇਹ ਕਿਹੜੀ ਸਾਜ਼ਿਸ਼ ਦੇ ਤਹਿਤ ਜਿਹੜੇ ਉਹਨਾਂ ਨੂੰ ਲੁਕੋਇਆ ਜਾ ਰਿਹਾ ਔਰ ਫੜ ਕੇ ਜਿਹੜਾ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਅਸੀਂ ਜਿਹੜੇ ਫੜ ਲਏ ਆ ਤੇ ਪਰਿਵਾਰ ਨੂੰ ਜਿਹੜਾ ਇਹ ਖਾਸ ਕਰਕੇ ਗਰੀਬ ਪਰਿਵਾਰ ਹੈ ਉਹਨੂੰ ਇਨਸਾਫ ਹੈ ਜਿਹੜਾ ਮਿਲਣਾ ਚਾਹੀਦਾ। ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਜਿਹੜੇ ਕਾਤਲ ਹੈ ਉਹ ਫੜੇ ਨਹੀਂ ਜਾਂਦੇ। ਅਸੀਂ ਜਿਹਦੀ ਇਹਨਾਂ ਦੀ ਪੂਰਨ ਸਹਾਇਤਾ ਜਿਹੜੀ ਮਦਦ ਕਰਦੇ ਆ, ਅਸੀਂ ਰਾਜ ਕਰਦੀ ਧਿਰ ਤੋਂ ਵੀ ਮੰਗ ਕਰਦੇ ਆ ਕਿ ਉਹਨਾਂ ਨੂੰ ਵੀ ਇਸ ਪਰਿਵਾਰ ਨਾਲ ਖੜਨਾ ਚਾਹੀਦਾ। ਉਹ ਇਹ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ, ਇਹਨੂੰ ਜਿਹੜਾ ਲੋਕਾਂ ਦੇ ਹੱਲ ਦਬਾਅ ਪਾਉਣਾ ਚਾਹੀਦਾ। ਜਦ ਬੈਂਸ ਸਾਹਿਬ ਸਾਡੇ ਇਲਾਕੇ ਦੇ ਮੰਤਰੀ ਦਿੱਲੀ ਜਾ ਸਕਦੇ ਕੇਜਰੀਵਾਲ ਲਈ, ਫਿਰ ਉਹਨਾਂ ਦੇ ਵਰਕਰਾਂ ਲਈ ਉਹਨਾਂ ਨੂੰ ਇੱਥੇ ਆਉਣਾ ਕਿਉਂ ਜਿਹੜਾ ਚੁੱਭ ਰਿਹਾ? ਉਹਨਾਂ ਨੂੰ ਲੋਕਾਂ ਨਾਲ ਜਿਹੜਾ ਖੜਨਾ ਚਾਹੀਦਾ ਵੀ ਲੋਕਾਂ ਨੂੰ ਜਿਹੜਾ ਇਨਸਾਫ ਹੈ ਉਹ ਪਰਿਵਾਰ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਮਿਲੇ। ਤੇ ਜਿਹੜੇ ਮਾਫੀਏ ਵੱਧ ਰਹੇ ਆ, ਚਾਹੇ ਮਾਈਨਿੰਗ ਦਾ ਮਾਫੀਆ, ਚਾਹੇ ਸ਼ਰਾਬ ਦਾ ਮਾਫੀਆ, ਚਾਹੇ ਚਿੱਟੇ ਦਾ ਮਾਫੀਆ, ਜਿੰਨੇ ਗੈਰ ਕਾਨੂੰਨੀ ਮਾਫੀਆ ਜਿਹੜੇ ਵੱਧ ਰਹੇ ਉਹਨਾਂ ਨੂੰ ਜਿਹੜੀ ਨੱਥ ਹੈ ਉਹ ਪਾਉਣੀ ਚਾਹੀਦੀ। ਅਸੀਂ ਲੰਬੇ ਸਮੇਂ ਤੋਂ ਨੰਗਲ 'ਚ ਦੇਖਦੇ ਵੀ ਹੁਣ ਤੱਕ ਘਰਾਂ 'ਚ ਜਾ ਕੇ ਜਿਹੜੇ ਲੋਕਾਂ ਦੀਆਂ ਚੈਨੀਆਂ ਖੋਹਿਆ ਕਰਦੇ, ਲੋਕਾਂ ਦੇ ਬਟੂਏ ਖੋਹਿਆ ਕਰਦੇ, ਲੋਕਾਂ ਦੇ ਕੁੱਟਾਂ ਮਾਰਾ ਹੋਇਆ ਕਰਦੀਆਂ, ਲੋਕਾਂ ਦਾ ਜਿਹੜਾ ਹਾਲ ਹੈ ਉਹ ਮਾੜਾ ਕੀਤਾ। ਇਹਨੂੰ ਜਿਹੜੀ ਰੋਕਥਾਮ ਹੈ ਲੱਗਣੀ ਚਾਹੀਦੀ।
ਬੜੀ ਦੁਖਦਾਈ ਖਬਰ ਹੈ ਜੀ। Punjab ਦੀ ਲਾਅ ਐਂਡ ਆਰਡਰ the situation ਇੰਨੀ ਬੱਤਰ ਹੋ ਚੁੱਕੀ ਹੈ ਕਿ ਅੱਜ ਨੰਗਲ ਵਰਗਾ ਸ਼ਹਿਰ ਜਿਹੜਾ ਹਮੇਸ਼ਾ ਆਪਣੀ ਪੀਸ ਲਈ ਮੰਨਿਆ ਗਿਆ, ਖੁਸ਼ਹਾਲੀ ਲਈ ਮੰਨਿਆ ਗਿਆ, ਭਾਈਚਾਰੇ ਲਈ ਮੰਨਿਆ ਗਿਆ, ਉੱਥੇ ਕੱਲ੍ਹ ਐਡਾ ਵੱਡਾ ਇੰਸੀਡੈਂਟ ਜਿਹੜਾ ਹੋਇਆ ਆ, ਸ਼ਰੇਆਮ ਦੁਪਹਿਰੇ 4:30 ਵਜੇ ਅਣਪਛਾਤੇ ਲੋਕਾਂ ਨੇ ਆ ਕੇ ਸਾਡੇ ਭਰਾ ਵਿਕਾਸ ਬੱਗੇ ਦੇ ਉੱਤੇ ਗੋਲੀ ਚਲਾਈ ਹੈ, ਜਿਸ 'ਚ ਉਹਦੀ ਜਾਨ ਜਾਣੀ ਪਈ। ਸੋ ਅੱਜ ਸਾਰੇ ਜਾਣੇ ਅਸੀਂ ਜਿਹੜੇ ਹੈਗੇ ਆ, ਅਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਨਸਾਨੀਅਤ ਦੇ ਲਈ, ਕਿਉਂਕਿ ਕੱਲ੍ਹ ਜਿਹੜਾ ਕਤਲ ਹੋਇਆ ਇਹ ਇਨਸਾਨੀਅਤ ਦਾ ਕਤਲ ਹੋਇਆ, ਸੋ ਉਹਦੇ ਲਈ ਇਕੱਠੇ ਹੋਏ ਹਾਂ ਔਰ ਮੰਗ ਕਰ ਰਹੇ ਹਾਂ ਪ੍ਰਸ਼ਾਸਨ ਕੋਲੋਂ ਕਿ ਛੇਤੀ ਤੋਂ ਛੇਤੀ ਜਿਹੜੇ ਹੈਗੇ ਆ ਇਹਦੇ ਵਿੱਚ ਜਿਹੜੀਆਂ ਤਾਕਤਾਂ ਨੇ ਕੀਤਾ ਔਰ ਜਿਹੜੀਆਂ ਤਾਕਤਾਂ ਉਹਦੇ ਪਿੱਛੇ ਜਿਨ੍ਹਾਂ ਨੇ ਕਰਾਇਆ, ਉਹ ਦੋਵਾਂ ਦਾ ਪਰਦਾਫਾਸ਼ ਹੋਵੇ, ਉਹਨਾਂ ਦੀ ਅਰੈਸਟ ਹੋਣੀ ਚਾਹੀਦੀ।
ਮੰਗਾਂ ਕੀ ਨੇ ਜੀ? ਜ਼ਿਆਦਾ ਮੇਨ ਮੰਗ ਜਿੱਦਾਂ ਕਹਿ ਰਿਹਾ ਪਰਿਵਾਰ ਦੀ ਨੌਕਰੀ ਬਾਰੇ ਕਹਿ ਰਿਹਾ, ਪਰਿਵਾਰ ਦੀ ਨੌਕਰੀ ਤੇ
ਹਾਂਜੀ, ਨਹੀਂ ਆਪ ਇਹ ਤਾਂ ਦੇਖੋ ਪ੍ਰੀ ਮੈਚੁਰ ਸਟੇਜ ਹੈ ਜੀ। ਹਾਲੇ ਸਾਡਾ ਸਾਰੇ ਪਰਿਵਾਰ ਦਾ ਵੀ ਔਰ ਸਾਡੇ ਸਾਰੇ ਜਿੰਨੇ ਵੀ ਇੱਥੇ ਬੰਦੇ ਇਕੱਠੇ ਹੋਏ ਆ ਵੀ ਪਰਿਵਾਰਕ ਮੈਂਬਰ ਹੈ, ਸਾਡਾ ਸਿਰਫ ਇੱਕੋ ਹੀ ਇਸ ਵੇਲੇ ਟੀਚਾ ਹੈਗਾ ਕਿ ਜਿਹੜੇ ਦੋਸ਼ੀ ਉਹ ਫੜੇ ਜਾਣੇ ਚਾਹੀਦੇ ਆ ਔਰ ਇਸ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ।
ਧਰਨਾ ਕਦ ਤੱਕ?
ਚੱਲ ਰਿਹਾ ਹਾਲੇ, ਦੇਖੋ ਪ੍ਰਸ਼ਾਸਨ ਹੁਣ ਕਿਵੇਂ ਕਰਦਾ। ਅਸੀਂ ਆਪਣੀ ਜਿਹੜੀ ਉਹਨਾਂ ਨੂੰ ਗੱਲ ਕਲੀਅਰ ਕਰ ਚੁੱਕੇ ਹਾਂ ਵੀ ਤੁਸੀਂ ਦੱਸੋ ਹੁਣ ਆਪਣਾ ਪ੍ਰਪੋਜ਼ਲ ਲੈ ਕੇ ਆਉਣਗੇ ਕੀ ਕਰਦੇ, ਫਿਰ ਗੱਲਬਾਤ ਕਰਕੇ ਕਮੇਟੀ ਬਣੀ ਹੈ ਕੱਲ੍ਹ ਸ਼ਾਮੀ, ਫਿਰ ਉਹ ਸਾਰੇ ਬੈਠ ਕੇ ਦੇਖਦੇ ਹਾਂ ਜੀ ਕਿਵੇਂ।